ਦਾਦੇ ਗੁਰਦੁਆਰਾ ਭਾਈ ਮਤੀ ਦਾਸ ਨਗਰ ਦੱਸਦੀ ਹੈ ਕਿ ਜਿਹੜਾ ਬਾਬਾ ਨਾਨਕ ਜੀ ਵੱਲੋਂ 20 ਰੁਪਏ ਦਾ ਲੰਗਰ ਚਲਾਇਆ ਗਿਆ ਸੀਗਾ ਉਹਦੇ ਤੇ ਕਿਤੇ ਟੋਟ ਨਹੀਂ ਆਈ ਕਿ ਜੇ ਭਾਵੇਂ ਉਹ ਸਾਰੀ ਦੁਨੀਆ ਤੇ ਚਲਾਇਆ ਜਾਵੇ ਕਿਉਂਕਿ ਵੱਡੀਆਂ-ਵੱਡੀਆਂ ਆਰਥਾ ਵੀ ਆਈਆਂ ਤੇ ਇਹ ਲੰਗਰ ਹਰ ਥਾਂ ਮੁਫਤ ਜਿਹੜਾ ਲਗਾਤਾਰ 24 ਘੰਟੇ ਸਪਲਾਈ ਹੁੰਦਾ ਹੈਗਾ ਤੇ ਇਸ ਤਰ੍ਹਾਂ ਹੀ ਦਿਖਾ ਦਿੱਤਾ ਕਿ ਇਹ ਜਿਹੜਾ ਗੁਰਦੁਆਰਾ ਸਾਹਿਬ ਹੈ ਗੁਰਦੁਆਰਾ ਮਤੀ ਦਾਸ ਨਗਰ ਇਸ ਗੁਰਦੁਆਰਾ ਸਾਹਿਬ ਤੋਂ ਜਿਹੜਾ ਲਗਾਤਾਰ 21 ਸਾਲ ਹੋ ਗਏ ਪੂਰੇ 21 ਸਾਲ ਹੋ ਗਏ ਅੱਜ 21 ਸਾਲ ਤੋਂ ਜਿਹੜਾ ਸਰਕਾਰੀ ਹਸਪਤਾਲ ਵਿੱਚ ਮਰੀਜ਼ਾਂ ਲਈ ਉਹਨਾਂ ਦੇ ਬਾਰਸਾਂ ਲਈ ਲੰਗਰ ਜਿਹੜਾ ਚਲਾਇਆ ਜਾਂਦਾ ਹੈਗਾ ਨਿਰਮਿਕ ਨੇ ਤੇ ਲੰਗਰ ਚੱਲਦਾ ਹੈਗਾ ਤੇ ਇਹ ਦੱਸਦੀ ਕਿ ਇਸ ਲੰਗਰ ਵਿੱਚ ਪ੍ਰਸ਼ਾਦਾ ਦਾਲ ਸਬਜ਼ੀ ਇਹ ਤੋਂ ਬਗੈਰ ਜਮੇ ਖੀਰ ਦਲਗਆ ਆਦਿ ਜਿਹੜੇ ਕਿ ਮਰੀਜ਼ਾਂ ਨੂੰ ਜ਼ਰੂਰਤ ਹੁੰਦੀ ਆ ਉਸ ਤਰ੍ਹਾਂ ਦਾ ਇੱਕ ਜਿਹੜਾ ਲੰਗਰ ਹੈਗਾ ਉਹ ਵੀ ਉੱਥੇ ਵਰਤਾਇਆ ਜਾਂਦਾ ਹੈਗਾ ਤੇ ਅੱਜ ਜਿਹੜੇ 21 ਸਾਲ ਪੂਰੇ ਹੋਏ ਹੈਗੇ ਉਸ ਬਾਰੇ ਆਪਾਂ ਗੱਲਬਾਤ ਵੀ ਕਰਾਂਗੇ ਕਿਉਂਕਿ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਖੰਡ ਪਾਠ ਸਾਹਿਬ ਦੇ ਭੋਗ ਪਾਏ ਜਾ ਰਹੇ ਹੈਗੇ ਤੇ ਇਹ ਦਿਨ ਜਿਹੜਾ ਖੁਸ਼ੀਆਂ ਨਾਲ ਮਨਾਇਆ ਜਾ ਰਿਹਾ ਪਹਿਲਾਂ ਆਪਾਂ ਗੱਲ ਕਰਦੇ ਆ ਵੀਰ ਜੀ ਨਾਲ ਸੱਸੀ ਕਾ ਜੀ ਸੱਸੀ ਕਾ ਜੀ ਸਰ ਕੀ ਨਾਮ ਹੈ ਤੇ ਕੀ ਕਰਨੇ ਚਾਹੁੰਗੇ ਮੇਰਾ ਨਾਮ ਬਿਕਰਮ ਸਿੰਘ ਆ ਜੀ ਮੈਂ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਖਤਰ ਹਾਂ ਮੇਰੇ ਨਾਲ ਸਾਡੀ ਸਾਰੀ ਕਮੇਟੀ ਸਰਦਾਰ ਜਗਰਾਤ ਸਿੰਘ ਜੀ ਸੂਬੇਦਾਰ ਸਾਹਿਬ ਪ੍ਰਧਾਨ ਨੇ ਆਤਮਾ ਸਿੰਘ ਜੀ ਚੈਲ ਸਰਪ੍ਰਸਤਨਿਕ ਕਮੇਟੀ ਦੇ ਅੱਜ ਜਿਹੜਾ ਦਿਨ ਮਨਾਇਆ ਜਾ ਰਿਹਾ ਹੈ ਕਿ ਕਾਦੇ ਸਬੰਧ ਚ ਮਨਾਇਆ ਜਾ ਰਿਹਾ ਹੈ ਅੱਜ ਅਸੀਂ 23 ਮਈ 2003 ਤੋਂ ਗੁਰੂ ਅਮਰਦਾਸ ਜੀਾਂ ਦੇ ਪ੍ਰਕਾਸ਼ ਦਿਹਾੜੇ ਤੋਂ ਲੰਗਰ ਸਰਕਾਰੀ ਹਸਪਤਾਲ ਦੇ ਵਿੱਚ ਸ਼ੁਰੂ ਕੀਤਾ ਸੀਗਾ ਉਹਦੇ 21 ਸਾਲ ਜਿਹੜੇ ਹੈਗੇ ਉਹ ਮੁਕੰਮਲ ਹੋ ਚੁੱਕੇ ਨੇ ਸੋ ਉਸ ਖੁਸ਼ੀ ਦੇ ਵਿੱਚ ਅਸੀਂ ਹਰ ਸਾਲ ਸਾਲਾਨਾ ਦਿਨ ਮਨਾਉਂਦੇ ਆ ਸੋ ਅੱਜ ਵੀ ਅਸੀਂ ਉਹ ਦਿਨ ਮਨਾ ਰਹੇ ਹਾਂ ਇਹ ਕਾਰਜ ਜਿਹੜਾ ਬਹੁਤ ਵੱਡਾ ਹੁੰਦਾ ਜੇ ਲੰਗਰ ਚਲਾਉਣਾ ਬਹੁਤ ਜ਼ਿਆਦਾ ਖਰਚਾ ਹੁੰਦਾਗਾ ਕਿ ਕਿਵੇਂ ਪੂਰਾ ਹੁੰਦਾਗਾ ਜੇ ਕਿਉਂਕਿ ਹਸਪਤਾਲ ਚ ਜੇ ਜਾਗੇ ਕਿ ਸੰਕਟੇ ਦੀ ਕੀਮਤੀ ਚ ਮਰੀਜ਼ ਵੀ ਹੁੰਦੇ ਆ ਉਹਨਾਂ ਦੇ ਬਾਰਸ ਵੀ ਹੁੰਦੇ ਆ ਇਹ ਐ ਜੀ ਕਾਰਜ ਤਾਂ ਬਹੁਤ ਵੱਡਾ ਔਖਾ ਵੀ ਹੈ ਜਿਵੇਂ ਤੁਸੀਂ ਦੱਸ ਰਹੇ ਹੋ ਲੇਕਿਨ ਆਪਾਂ ਸਾਰੇ ਜਿੰਨੇ ਇੱਥੇ ਖੜੇ ਹੈ ਤੁਹਾਡੇ ਸਮੇਤ ਸਾਰੇ ਆਪਾਂ ਗੁਰੂ ਘਰ ਦੀ ਮਰਜ਼ਾ ਦਾ ਨੂੰ ਮੰਨਣ ਵਾਲੇ ਆ ਸਾਡੇ ਕੋਲੇ ਆਪਣੇ ਪੱਲੇ ਤਾਂ ਕੁਝ ਨਹੀਂ ਹੈ ਲੇਕਿਨ ਸਾਨੂੰ ਗੁਰੂ ਸਾਹਿਬਾਂ ਨੇ ਐਡਾ ਵੱਡਾ ਜਿਹੜਾ ਖਜ਼ਾਨਾ ਹੈ ਉਹ ਬਖਸ਼ਿਸ਼ ਕੀਤਾ ਜਿਵੇਂ ਗਰਵਾਣੀ ਦਾ ਫਰਮਾਨ ਹੈ ਖਾਵੋ ਖਰਚੋ ਰਲਮਿਲ ਭਾਈ ਟੋਟ ਨਾ ਆਵੇ ਵੱਧੋ ਜਾਏ ਸੋ ਜਦੋਂ ਗੁਰੂ ਸਾਹਿਬ ਦਾ ਉਪਦੇਸ਼ ਹੈ ਵੀ ਤੁਸੀਂ ਜਦੋਂ ਮੇਰੇ ਬੱਚੇ ਬਣ ਕੇ ਇਹਨੂੰ ਰਲਮਿਲ ਕੇ ਛਕੋਗੇ ਤਾਂ ਇਹਦੇ ਵਿੱਚ ਕੋਈ ਕਮੀ ਨਹੀਂ ਹੋਣੀ ਸੋ ਸਾਨੂੰ ਇਹ 21 ਸਾਲਾਂ ਦੇ ਵਿੱਚ ਇਹ ਗੱਲ ਮਹਿਸੂਸ ਵੀ ਹੋਈ ਹੈ ਕਿ ਅਸੀਂ ਤਾਂ ਬਹੁਤ ਛੋਟੀ ਸੋਚ ਦੇ ਨਾਲ ਇਹ ਕੰਮ ਸ਼ੁਰੂ ਕੀਤਾ ਸੀ ਲੇਕਿਨ ਗੁਰੂ ਦੀ ਜਿਹੜੀ ਬਖਸ਼ਿਸ਼ ਹੈ ਉਹ ਬਹੁਤ ਵੱਡੀ ਹੈ ਉਹ ਗੁਰੂ ਨੇ ਏਡੀ ਬਡੀ ਮਿਹਰ ਕੀਤੀ ਹੈ ਤਾ ਸਾਡੇ ਨਾਲ ਇੱਕ ਬਹੁਤ ਵੱਡਾ ਕਾਫਲਾ ਪਿੰਡਾਂ ਦਾ ਔਰ ਸ਼ਹਿਰ ਦਾ ਅ ਬਟਿੰਡੇ ਚਿੱਲੇ ਤੋਂ ਬਾਹਰ ਵੀ ਦੇਸ਼ਾਂ-ਵਦੇਸ਼ਾਂ ਦੇ ਵਿੱਚੋਂ ਸਾਡੇ ਨਾਲ ਸੰਗਤ ਜੁੜ ਗਈ ਕਿਉਂਕਿ ਉਹਨਾਂ ਨੂੰ ਇਹ ਗੁਰੂ ਦਾ ਕਾਰਜ ਲੱਗਦਾ ਸੋ ਇਸ ਕਰਕੇ ਇਹ ਕਾਰਜ ਗੁਰੂ ਦਾ ਹੈ ਉਹ ਆਪ ਹੀ ਕਰਾ ਰਿਹਾ ਹੈ ਇਹ ਸਾਰੀ ਬੜਾਈ ਉਸੇ ਦੀ ਪਹਿਲਾਂ ਤਾਂ ਆਪਾਂ ਨੇ ਸੋਚ ਲਿਆ ਇਹਨੂੰ ਤਿਆਰ ਕਰਨਾ ਜਿਹੜਾ ਉਹ ਵੀ ਬਹੁਤ ਮੁਸ਼ਕਲ ਕੰਮ ਹੁੰਦਾ ਕੋ ਬਹੁਤ ਵੱਡਾ ਕੰਮ ਹੁੰਦਾ ਫਿਰ ਜਾ ਕੇ ਵਰਤੌਣਾ ਇਹ ਕਿਸ ਤਰ੍ਹਾਂ ਮੈਨੇਜ ਕਰਦੇ ਦੇਖੋ ਜੀ ਜਿਹੜਾ ਬਣਾਉਣ ਦਾ ਕਾਰਜ ਹੈ ਜਿਵੇਂ ਪਹਿਲਾਂ ਗੱਲ ਕੀਤੀ ਵੀ ਹਰੇਕ ਬੰਦੇ ਨੂੰ ਚਾਹ ਹੈ ਵੀ ਮੈਂ ਗੁਰੂ ਘਰ ਦੀ ਸੇਵਾ ਕਰਨੀ ਚਾਹੁੰਦਾ ਕੋਈ ਬੰਦਾ ਪਿੱਛੇ ਨਹੀਂ ਰਹਿੰਦਾ ਬੀਬੀਆਂ ਇੰਨੀ ਗਰਮੀ ਦੇ ਵਿੱਚ ਸਿਗਰ ਦੁਪਹਿਰਾ ਮਈ ਜੂਨ ਦਾ ਮਹੀਨਾ ਉਹਦੇ ਵਿੱਚ ਉਹ ਆਪ ਦੁਪਹਿਰੇ 2:30 ਵਜੇ ਆਉਂਦੀਆਂ ਨੇ ਲੰਗਰ ਬਣਾਉਂਦੀਆਂ ਨੇ ਸਾਨੂੰ ਤਾਂ ਕਦੇ ਮਹਿਸੂਸ ਹੁੰਦਾ ਹੀ ਨਹੀਂਗਾ ਵੀ ਇੱਥੇ ਉਹਨਾਂ ਨੂੰ ਕੋਈ ਕਦੇ ਉਹਨਾਂ ਨੂੰ ਸਾਨੂੰ ਉਲੰਭਾ ਦਿੱਤਾ ਹੋਵੇ ਵੀ ਅਸੀਂ ਗਰਮੀ ਮਰਦੀਆਂ ਜਾਂ ਐ ਕਰਦੀਆਂ ਐਵੇਂ ਜਿਵੇਂ ਜਿਹੜੇ ਸੇਵਾਦਾਰ ਆ ਬਣਾਉਣ ਵਾਲੇ ਆ ਜਾਂ ਵਰਤੌਣ ਵਾਲੇ ਆ ਉਹ ਤਾਂ ਆਉਦੀ ਖੁਸ਼ੀ ਨਾਲ ਜਾਂਦੇ ਆ ਸਾਨੂੰ ਤਾਂ ਕਈ ਵਾਰ ਇਹ ਹੁੰਦਾ ਵੀ ਇਹ ਹੱਕ ਨਾ ਜਾਣ ਥੱਕ ਨਾ ਜਾਣ ਲੇਕਿਨ ਉਹ ਤਾਂ ਸਾਨੂੰ ਉਹਨਾਂ ਨੂੰ ਦੇਖ ਕੇ ਸਾਨੂੰ ਆਪ ਨੂੰ ਵੀ ਮਨੋਬਲ ਸਾਡਾ ਵੱਧ ਐ ਯਾਰ ਸੇਵਾਦਾਰੀ ਇੰਨੇ ਤਕੜੇ ਹੈਗੇ ਬੀਬੀਆਂ ਵੀ ਇੰਨੀ ਸੇਵਾ ਰੀਣਾ ਕਰ ਰਹੀਆਂ ਤਾਂ ਫਿਰ ਸਾਡਾ ਜਿਹੜਾ ਮਨੋਬਲ ਹੋਰ ਵਧ ਜਾਂਦਾ ਹੈ ਅਸੀਂ ਇਹਨੂੰ ਹੋਰ ਵੀ ਵਧੀਆ ਟੰਗ ਨਾਲ ਚਲਾਉਣ ਦੀ ਕੋਸ਼ਿਸ਼ ਕਰਦੇ ਆ ਜਿਵੇਂ ਇੱਥੋਂ ਤਿਆਰਤਾ ਇੱਥੇ ਹੋ ਜਾਂਦਾ ਹੈਗਾ ਸਿੰਘ ਵਰਤਾਂ ਵੀ ਆਉਂਦੇ ਹੈਗੇ ਪਰ ਫਿਰ ਰਾਸ਼ਨ ਪਾਣੀ ਹੁੰਦਾ ਹੈਗਾ ਉਹ ਕਿੱਥੋਂ ਕਿੱਥੋਂ ਆਉਂਦਾ ਹੈਗਾ ਜੀ ਫਿਰ ਉਹੀ ਗੱਲ ਆ ਜਾਂਦੀ ਹੈ ਜੀ ਇਹ ਤਾਂ ਜਿਵੇਂ ਮੈਂ ਤੁਹਾਨੂੰ ਕਿਹਾ ਵੀ ਗੁਰੂ ਦਾ ਕਾਰਜ ਹੈ ਵੀ ਇਹਦੇ ਵਿੱਚ ਹਰੇਕ ਬੰਦਾ ਇਹ ਚਾਹੁੰਦਾ ਯਾਰ ਮੈਂ ਆਪ ਦਾ ਬਿੱਤ ਤੋਂ ਵੱਧ ਜਿੰਨਾ ਵੀ ਮੈਂ ਪਾ ਸਕਦਾ ਮੈਂ ਯੋਗਦਾਨ ਪਾਵਾਂ ਕੋਈ ਬੰਦਾ ਪਿੱਛੇ ਰਹੀ ਨਹੀਂ ਰਿਹਾ ਸਾਨੂੰ ਤਾਂ ਇੰਨੀ ਹੈਰਾਨੀ ਹੋਈ ਜਾਂਦੀ ਹੈ ਕਿ ਜਿਵੇਂ ਪਹਿਲਾਂ ਵੀ ਗੱਲ ਕਰੀ ਸੀ ਵੀ ਗੁਰੂ ਦਾ ਖਜ਼ਾਨਾ ਹੀ ਏਡਾ ਵੱਡਾ ਹੈ ਵਿੱਚ ਕਦੇ ਤੋਟ ਆ ਹੀ ਨਹੀਂ ਸਕਦੀ ਇਹ ਤਾਂ ਮਤਲਬ ਗੁਰੂ ਘਰ ਦੇ ਬਹੁਤ ਵੱਡੀਆਂ ਬੜਾਈਆਂ ਨੇ ਉਹ ਗੁਰੂ ਆਪ ਹੀ ਕਰਾ ਰਹੇ ਸੱਸੀ ਕਵੀ ਜੀ ਸੱਸੀ ਕਾਲ ਕੀ ਨਾਮ ਹੈ ਜੀ ਮੈਂ ਰਿਟਾਇਰ ਸੂਬੇਦਾਰ ਜਗਰਾਤ ਸਿੰਘ ਕੀ ਕਹਿਣਾ ਚਾਹੂੰ ਕੀ ਕਹਿਣਾ ਕਿਛਲੇ 2 ਸਾਲਾਂ ਤੋਂ ਸੇਵਾ ਕਰ ਰਹੇ ਹਾਂ ਕੀ ਕਹਿਣਾ ਚਾਹੋਗੇ ਜਿਵੇਂ ਇੱਥੇ ਲੰਗਰ ਚੱਲਦੇ ਹੈਗੇ ਤੇ ਲੋਕ ਆਪਣੇ ਜਿਹੜੇ ਸੇਵਾਦਾਰਾ ਗਏ ਉਹ ਬਹੁਤ ਵੱਡਾ ਸਹਿਯੋਗ ਬਹੁਤ ਕਿਹੜੇ ਕਿਹੜੇ ਪਿੰਡਾਂ ਦੇ ਜਗ ਮਹੱਲਿਆਂ ਦੇ ਸਹਿਯੋਗ ਪਾਰੇ ਪਿੰਡਾਂ ਦੇ ਸਾਡਾ ਪੂਰਾ ਬਠਿੰਡਾ ਸ਼ਹਿਰ ਜੀ ਪੂਰੇ ਬਠਿੰਡੇ ਸ਼ਹਿਰ ਦੀਆਂ ਸੰਗਤਾਂ ਔਰ ਨਾਲ ਪਿੰਡ ਕੋਟ ਸ਼ਮੀਰ ਦੀ ਸੰਗਤ ਜਿਹੜੀ ਸਾਨੂੰ ਕਣਕ ਦਿੰਦੀ ਹੈ ਹਰ ਸਾਲ ਤੇ ਨਾਲ ਕਲੇਵਾਂਦਰ ਪੋਟਪਾਰਾ ਫੂਸ ਮੰਡੀ ਇਹਨਾਂ ਪਿੰਡਾਂ ਤੋਂ ਆਪਣੇ ਆਪ ਸਾਡੇ ਕਣਕ ਛੜ ਕੇ ਜਾਂਦੇ ਨੇ ਤੇ ਸਬਜ਼ੀ ਮੰਡੀ ਦੇ ਵਿੱਚੋਂ ਸਾਨੂੰ ਸਬਜ਼ੀ ਆਉਂਦੀ ਹੈ ਸੇਵਾ ਦੇ ਵਿੱਚ ਸਾਰਾ ਜਿਵੇਂ ਹੋਰ ਵੀ ਦੱਸਿਆ ਜਾ ਰਿਹਾ ਹੈ ਕਿ ਵੀ ਜਿਵੇਂ ਡਾਕਟਰ ਵੀ ਆਸ਼ਾ ਦੇ ਨਾਲ ਜੁੜਿਆ ਕੋਈ ਇੱਕ ਦਿਨ ਜਾਂ ਦੋ ਦਿਨ ਪਾਉਂਦੇ ਹੈ ਕਿ ਹੋਰ ਗੁਰਦੁਆਰਾ ਸਾਹਿਬ ਵੀ ਹੈ ਕਿ ਜਿਵੇਂ ਗੁਰੂ ਕੀ ਨਗਰੀ ਆ ਜਾਂ ਮਾਡਲ ਟਾਊਨ ਆ ਜਾਂ ਆਪਣੇ ਐਨਐਫਐ ਲੱਗੇ ਕਿ ਨਹੀਂ ਹਾਂਜੀ ਹਾਂਜੀ ਚਾਰ ਗੁਰਦੁਆਰਾ ਸਾਹਿਬ ਪੰਜ ਗੁਰਦੁਆਰਾ ਸਾਹਿਬ ਨੇਗੇ ਜਿਹੜਾ ਹੌਸਪੀਟਲ ਕਲੋਨੀ ਹੈਗੀ ਉਦਮ ਸਿੰਘ ਨਗਰ ਹੈਗਾ ਇਹ ਗੁਰੂ ਕੀ ਨਗਰੀ ਹੈ ਤੇ ਆਪਣੇ ਮਾਡਲ ਟਾਊਨ ਹੈਗਾ ਇਹ ਸਾਨੂੰ ਹਰ ਮਹੀਨੇ ਦੇ ਵਿੱਚ ਇੱਕ ਇੱਕ ਲੰਗਰ ਦਿੰਦੇ ਨੇਗੇ ਤੇ ਬਾਕੀ ਸੰਗਤਾਂ ਸ਼ਹਿਰ ਦੀਆਂ ਸੰਗਤਾਂ ਨੇ ਜਿਹੜੀਆਂ ਇੱਕ ਲੰਗਰ ਮਤਲਬ 10000 ਰੁਪਏ ਲੰਗਰ ਅਸੀਂ ਰੱਖਿਆ ਹੋਇਆ ਸਿਰਫ ਛੋਟੀ ਜਿਹੀ ਮਾਇਆ ਉਹਦਾ ਤਕਰੀਬ ਪੱਕੇ ਲੰਗਰ ਸੰਗਠਨ ਕੀਤੇ ਹੋਏ ਨੇਗੇ ਤੇ ਜਿਹੜੇ ਹਰ ਮਹੀਨੇ ਸਾਨੂੰ ਇੱਕ ਲੰਗਰ ਹਰ ਮਹੀਨੇ ਦਿੱਤੇ ਨੇ ਫਿਰ ਜਿਵੇਂ ਵਰਤੋਂ ਜਾਂਦੇ ਹੈਗੇ ਉਹਦੇ ਵਾਸਤੇ ਕੋਈ ਜਿਹੜੇ ਸੇਵਾਦਾਰ ਹੈਗੇ ਉਹ ਆਪਣੇ ਪੂਰੀ ਸੇਵਾ ਕਰਦੇ ਆ ਜਾਂ ਕੋਈ ਪੇੜ ਰੱਖੇ ਗਏ ਨਹੀਂ ਜ ਨਹੀਂ ਸਾਡੇ ਕੋਲੇ ਕੋਈ ਪੇੜ ਪੇੜ ਸੇਵਾਦਾਰ ਨਹੀਂ ਆ ਸਾਡੇ ਦੋ ਬੀਬੀਆਂ ਨੇ ਪੇੜ ਸੇਵਾਦਾਰ ਜਿਹੜੀਆਂ ਥੋੜੀ ਸਫਾਈ ਕਰਦੀਆਂ ਨੇਗੀਆਂ ਤੇ ਬਾਕੀ ਸਾਰੇ ਸੇਵਾਦਾਰ ਨੇ ਬੱਚੇ ਨੇ ਜ਼ਿਆਦਾ ਦਿਲੋਂ ਸੇਵਾ ਕਰਦੇ ਬਿਲਕੁਲ ਦੇਵਾ ਸਾਰੇ ਰਿਟਾਇਰ ਆਦਮੀ ਨੇ ਕੋਈ ਸਵੇਰੇ ਸਬਜ਼ੀ ਕੱਟ ਜਾਂਦਾ ਹੈਗਾ ਕੋਈ ਦੁਪਹਿਰੇ ਆ ਕੇ ਲੰਗਰ ਬਣਵਾਉਣ ਦੀ ਸੇਵਾ ਕਰਵਾ ਲੈਂਦਾ ਕੋਈ ਮਤਲਬ ਸ਼ਾਮ ਨੂੰ ਵਰਤਣ ਦੀ ਸੇਵਾ ਕਰਦਾ ਅਟੋਡੀ ਤਕਰੀਬਨ 100 ਬੰਦਾ ਹਰ ਰੋਜ਼ ਇਹ ਸੰਗਤ ਦੇ ਵਿੱਚ ਹਿੱਸਾ ਪਾਉਂਦਾ ਇਹ ਵੀ ਸੁਣਨਾ ਚਾਹੀਦਾ ਹੈਗਾ ਵੀ ਜਦੋਂ ਲੰਗਰ ਤਿਆਰ ਹੁੰਦਾ ਹੈਗਾ ਉਦੋਂ ਕੋਈ ਬੀਬੀ ਜਾਂ ਭਾਈ ਸਾਹਿਬ ਵੀ ਗੱਲਬਾਤ ਨਹੀਂ ਕਰਦਾ ਕੋਈ ਬੈਗਰੂ ਦਾ ਨਾਮ ਹੀ ਜ਼ਬਦਾ ਤੇ ਉਹ ਲੰਗਰ ਹੈ ਜਿਹੜਾ ਮਰੀਜ਼ਾਂ ਕੋਲੇ ਜਾਂਦਾ ਹੈਗਾ ਤੇ ਮਰੀਜ਼ ਤੰਦਰੁਸਤ ਹੋ ਕੇ ਵੀ ਜਾਂਦੇ ਨੇ ਬਿਲਕੁਲ ਬਿਲਕੁਲ ਜੀ ਇਹ ਬਿਲਕੁਲ ਪਟਾਲ ਸੱਚਾਈ ਹੈ ਕਿਸੇ ਨੂੰ ਵੀ ਐ ਪ੍ਰਾਊਡ ਹੀ ਨਹੀਂ ਹੈਗਾ ਵੀ ਅਸੀਂ ਇੱਥੋਂ ਲੰਗਰ ਬਣਾ ਕੇ ਭੇਜਦੇ ਆ ਨਾ ਉਹ ਸਿਰ ਬੀਬੀਆਂ ਇੰਨੀ ਸੇਵਾ ਕਰਦੀਆਂ ਸਾਡੀਆਂ ਬਿਲਕੁਲ ਅੱਗ ਹੈ ਦੇਖ ਲਓ ਅੱਜ ਮਈ ਦਾ ਮਹੀਨਾ ਹੈ 47 48 ਡਿਗਰੀ ਤੇ ਚੱਲ ਰਿਹਾ ਫਿਰ ਵੀ ਲੱਕੜ ਦੇ ਉੱਤੇ ਸਾਡੇ ਬੀਬੀਆਂ ਪ੍ਰਸ਼ਾਦਾ ਬਣਾਉਂਦੀਆਂ ਨੇ ਛੌਂਕ ਨਾਲ ਬਣਾਉਂਦੀਆਂ ਮਸ਼ੀਨ ਆਈ ਸੀ ਸਾਡੇ ਉਹ ਪ੍ਰਸ਼ਾਦੇ ਥੋੜੇ ਸੁੱਕਦੇ ਵੀ ਸੀਗੇ ਤੇ ਬੀਬੀਆਂ ਕਹਿੰਦੀਆਂ ਨਹੀਂ ਅਸੀਂ ਹੱਥੀ ਬਣਾਵਾਂਗੇ ਜਿਹੜਾ ਪ੍ਰਸ਼ਾਦਾ ਮਤਲਬ ਸ਼ਾਮ ਤੱਕ ਮਲਾਈਮ ਰਹੇ 8 9 ਵਜੇ ਤੱਕ ਵਧੀਆ ਸੰਗ ਬਣਦਾ ਸੱਚੀ ਕਬੀਰੀ ਸਿਕਾਲ ਜੀ ਕੀ ਨਾਮ ਹੈ ਮੈਂ ਆਤਮਾ ਸਿੰਘ ਚੈਲ ਗੁਰਦੁਆਰਾ ਸੀਪਾਈ ਬਤੀ ਦਾਸ ਦੇ ਸਰਪ੍ਰਸਤੋਂ ਮੇਰੇ ਨਾਲ ਖੜੇ ਹੈ ਸਾਡੇ ਮੁਖ ਸੇਵਾਦਾਰ ਸੂਬੇਦਾਰ ਜਗਰਾਤ ਸਿੰਘ ਜੀ ਭਾਈ ویکਰਨ ਸਿੰਘ ਜੀ ਢੰਗੜ ਸਖਤਰ ਬਾਕੀ ਸਾਰੀ ਸੰਗਤ ਬਾਬਾ ਜੀ ਖੜੇ ਹੈਗੇ ਸਾਡੇ ਹੈਡ ਗ੍ਰੰਥੀ ਮੈਂ ਪਹਿਲਾਂ ਸਭ ਤੋਂ ਪਹਿਲਾਂ ਫਤੇ ਬੁਲਾਉਣਾ ਵੈਕ ਜੀ ਦਾ ਖਾਲਸਾ ਵੈਕ ਜੀ ਦੀ ਫਤੇ ਇੱਕ ਜੇ ਆਪਾਂ ਕਹਿ ਲઈએ ਜਿਵੇਂ ਲੰਗਰ ਸੀਗਾ ਬਾਬੇ ਨਾਨਕ ਨੇ 20 ਪਿਆੰਦੇ ਲੰਗਰ ਚਲਾਇਆ ਸੀ ਪਰ ਉਹਦਾ ਵਿਆਜ ਹੀ ਇੰਨਾ ਮੰਨਗਾ ਕਿ ਭਾਵੇਂ ਸਾਰੀ ਦੁਨੀਆ ਦੇ ਵਰਤ ਤੀਏ ਉਹ ਉੱਤੇ ਕਿਤੇ ਟੋਟ ਨਹੀਂ ਆਈ ਤੇ ਇੱਥੋਂ ਵੀ ਜਿਹੜਾ ਲੰਗਰ ਜਿਹੜਾ ਲਗਾਤਾਰ ਹਸਤਾਲ ਲਈ ਜਾ ਰਿਹਾ ਹੈ ਕਿ ਉਹਦੇ ਬਾਰੇ ਕੀ ਕਰਨੇ ਚਾਹੀਦੇ ਮੈਂ ਇਹੀ ਕਹਿਣਾ ਚਾਹੁੰ ਉਹਦੇ ਬਾਰੇ ਇਹ ਜਦੋਂ ਤੇ ਇਹ ਸ਼ੁਰੂ ਕੀਤਾ 2003 ਤੋਂ ਐਡੀ ਗੁਰੂ ਦੀ ਕਿਰਪਾ ਹੈ ਮਹਾਰਾਜ ਦੀ ਕਿਰਪਾ ਹੈ ਬਾਬੇ ਨਾਨਕ ਦੀ ਕਿਰਪਾ ਹੈ ਗੁਰੂ ਅਮਰਦਾਸ ਸੇਵਾ ਸਥੈ ਟਿ ਬਣਾਈ ਹੋਈ ਹੈ ਅਸੀਂ ਗੁਰੂ ਅਮਰਦਾਸ ਜੀ ਦਾ ਜਨਮ ਦਿਨ ਮਨਾਉਂਦੇ ਆ ਇਸੇ ਤੇ ਆਏ ਸਾਲ ਅਸੀਂ ਖੰਡ ਪਾਟ ਸਾਬ ਕਰਾਉਨੇ ਆਗੇ ਤੇ ਸੰਗਤਾਂ ਸੇਵਾ ਕਰਦੀਆਂ ਐ ਐਡੀ ਗੁਰੂ ਦੀ ਕਿਰਪਾ ਵੀ ਜਦੋਂ ਦਾ ਚੱਲੂ ਹੋਇਆ ਕਦੇ ਵੀ ਟੋਟ ਨਹੀਂ ਆਈ ਨਾ ਹੀ ਆਵੇ ਗੁਰੂ ਦਾ ਲੰਗਰ ਇਹ ਗੁਰੂ ਦੀ ਮਰਜ਼ਾ ਦਾ ਅਨਸਾਰ ਇਹ ਸਾਰਾ ਚੱਲ ਰਿਹਾ ਹੈ ਸੰਗਤਾਂ ਬੜੀ ਸੇਵਾ ਕਰਦੀਆਂ ਜਿਵੇਂ ਪ੍ਰਧਾਨੀਆਂ ਨੇ ਦੱਸਿਆ ਵੀ ਮਸ਼ੀਨ ਆਈ ਸੀਗੀ ਬੀਬੀਆਂ ਨੇ ਲੜਕੇ ਸਮਾਂ ਖੋਲ ਕੇ ਸਾਥੋਂ ਪਰਾਂਤਰਾਤੀ ਇਹ ਸਾਡੇ ਤਾਂ ਗੋਡੇ ਰਹਿ ਜਾਣਗੇ ਜਦੋਂ ਦਾ ਚੱਲਦਾ ਉਹੀ ਬੀਬੀਆਂ ਸੇਵਾ ਕਰਦੀਆਂ ਅਸੀਂ ਤਾਂ ਬੀਬੀਆਂ ਦਾ ਔਰ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂਗੇ ਔਰ ਫਤੇ ਬੁਲਾਉਣਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਵੀ ਪਤਾ ਲੱਗਿਆ ਵੀ ਜਿਵੇਂ ਲੋੜਵੰਦ ਹੁੰਦੇ ਆ ਕਿ ਜਿਵੇਂ ਮਰੀਜ਼ ਆ ਉੱਥੇ ਉਹਨੂੰ ਦਲਗੇ ਦੀ ਲੋੜ ਆ ਜਾਂ ਖੀਰ ਦੀ ਲੋੜ ਆ ਜਾਂ ਕੋਈ ਹੋਰ ਚੀਜ਼ ਉਸ ਤਰ੍ਹਾਂ ਦਾ ਲੰਗਰ ਵੀ ਜਾਂਦਾਗਾ ਜੀ ਹਾਂ ਜੀ ਕੀ ਹੈ ਵੀ ਖੀਰ ਦਾ ਲੰਗਰ ਪਹਿਲਾਂ ਪਹਿਲਾਂ ਅਸੀਂ ਕਰ ਲਿਆ ਸੀਗਾ ਵੀ ਖੀਰ ਦਿਆ ਕਰੀਏ ਫਿਰ ਇੱਕ ਮਤਾ ਪਾਲਿਆ ਵੀ ਜਿਹੜੀ ਖੀਰ ਵਾਲੀ ਗੱਲ ਹੈ ਇਹ ਆ ਜਾਂਦੀ ਹੈ ਵੀ ਜਿਵੇਂ ਵੀ ਬਿਨਾ ਬਰੀਜ ਤੋਂ ਫਿਰ ਅਸੀਂ ਦਲਗਏ ਦੇ ਜ਼ਿਆਦੇ ਰੱਖਿਆ ਦਲੀਆਂ ਵੀ ਇਸ ਤਰ੍ਹਾਂ ਦਾ ਬਣਾਉਣਾ ਵੀ ਖੀਰ ਵਰਗਾ ਹੀ ਹੈ ਦੁੱਧ ਪਾ ਕੇ ਬਣਾਉਨੇ ਆਂਗੇ ਇਹ ਦਲਗਏ ਦੇ ਜ਼ਿਆਦੇ ਰੱਖਿਆ ਦਾਲ ਫੁਲਕੇ ਤੇ ਦਲਗਿਆ ਖੀਰ ਦਾ ਲੰਗਰ ਅਸੀਂ ਨਹੀਂ ਵਰਤਉਂਦੇ ਖੀਰ ਦਾ ਇਹ ਹੁੰਦਾ ਵੀ ਜਿਵੇਂ ਹੁਣ ਆ ਪ੍ਰੋਗਰਾਮ ਹੈ ਇਹ ਜੇ ਥਾਵਾ ਜਾਂ ਗੁਰਪੂਰ ਬਾਗੇ ਉੱਥੇ ਖੀਰ ਦਾ ਤੇ ਨਹੀਂ ਤਾਂ ਦਲਗਏ ਆ ਵਗੈਰਾ ਤੇ ਦਾਲ ਫੁਲਕੇ ਦਾ ਤੇ ਬੜਾ ਜਿਵੇਂ ਕਿ ਵੀ ਮਰੀਜ਼ ਜਿਹੜਾ ਜਾਂਦਾ ਹੈ ਬੜਾ ਜਿਵੇਂ ਕਿ ਜੀ ਗੁਰੂ ਦੀ ਕਿਰਪਾ ਅਰਦਾਸ ਕਰਕੇ ਇੱਥੇ ਜਾਂਦੇ ਆ ਇਹ ਅਰਦਾਸ ਜਦੋਂ ਕਰਕੇ ਜਾਂਦੇ ਆ ਤੇ ਮਰੀਜ਼ ਠੀਕ ਹੋ ਹੋ ਕੇ ਜਾਂਦੇ ਆ ਜਿਵੇਂ ਕਿ ਪਿੰਡ ਕੋਰਸ਼ਮੀਰ ਹੈ ਉਹਨਾਂ ਦੀ ਬਹੁਤ ਵੱਡੀ ਸੇਵਾ ਹੈ ਅਸੀਂ ਉਹਨਾਂ ਨੂੰ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਆ ਕਿ ਜਦੋਂ ਤੋਂ ਲੰਗਰ ਚੱਲਿਆ ਹੈ 21 ਸਾਲ ਹੋ ਗਏ ਪੂਰੇ 22ਵਾਂ ਸਾਲ ਚੜ ਗਿਆ ਉਹਦੇ ਤੋਂ ਉਹ ਕਣਕ ਦੀ ਸੇਵਾ ਸਾਡੇ ਨਾਲ ਲਾ ਕੇ ਇਕੱਠੀ ਕਰਾਉਂਦੇ ਆ ਹੋਰ ਵੀ ਪਿੰਡ ਆਉਂਦੇ ਆ ਤਿੰਨ ਚਾਰ ਪਿੰਡ ਉਹ ਤਾਂ ਹੋਰ ਵੀ ਕਈ ਪਿੰਡ ਜੁੜ ਗਏ ਹਾਂਜੀ ਕਾਲੇ ਬਾਂਦਰ ਹੋ ਗਏ ਜਿਵੇਂ ਕੋਟਫੱਤਾ ਹੋ ਗਿਆ ਤੇ ਫੂਸ ਮੰਡੀ ਹੋ ਗਈ ਉਹ ਵੀ ਸੇਵਾ ਕਰਦੇ ਆ ਅਸੀਂ ਉਹਨਾਂ ਪਿੰਡਾਂ ਦਾ ਵੀ ਸਾਰਿਆਂ ਦਾ ਪਹਿਲੇ ਦਲੋਂ ਸਾਰੀ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਆ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਇਹ ਵੀ ਪਤਾ ਲੱਗਾ ਵੀ ਜਦੋਂ ਲੰਗਰ ਤਿਆਰ ਹੁੰਦਾ ਹੈਗਾ ਉੱਥੇ ਕੋਈ ਗੱਲਬਾਤ ਨਹੀਂ ਕਰਦਾ ਉੱਥੇ ਵਾਹਿਗੁਰੂ ਦਾ ਨਾਮ ਜਪਿਆ ਜਾਂਦਾ ਹੈ ਤੇ ਉਹ ਲੰਗਰ ਜਦੋਂ ਮਰੀਜ਼ਾਂ ਦੇ ਕੋਲੇ ਜਾਂਦਾ ਹੈਗਾ ਤਾਂ ਮਰੀਜ਼ ਵੀ ਤੰਦਰੁਸਤ ਹੁੰਦੇ ਕਹਿੰਦੇ ਬਾਣੀ ਦਾ ਉਹਦੇ ਤੇ ਪ੍ਰਭਾਵ ਪਿਆ ਹਾਂ ਇਹ ਗੱਲ ਵੀ ਥੋੜੀ ਸੱਚ ਹੈ ਜਿਵੇਂ ਕਿ ਬੀਬੀਆਂ ਸੇਵਾ ਕਰਦੀਆਂ ਸੇਵਾਦਾਰ ਸਬਜ਼ੀ ਕੱਟਦੇ ਆਗੇ ਉਹ ਵੀ ਉੱਥੇ ਵਾਹਿਗੁਰੂ ਦਾ ਨਾਮ ਹੀ ਜਪਦੇ ਆ ਸਤਨਾਮ ਵਾਹਿਗੁਰੂ ਦਾ ਨਾਮ ਜਪਦੇ ਆਗੇ ਉਹ ਜਦੋਂ ਬਾਣੀ ਦਾ ਨਾਮ ਜਪਦੇ ਆਗੇ ਉਹ ਜਾ ਕੇ ਜਦੋਂ ਮਰੀਜ਼ਾਂ ਨੂੰ ਸਿਖਾਉਣੇ ਆ ਇਹ ਗੁਰੂ ਦੀ ਕਿਰਪਾ ਹੈ ਜੀ ਵੀ ਮਰੀਜ਼ ਤਕਰੀਬਨ ਠੀਕ ਹੋ ਕੇ ਜਾਂਦੇ ਆ ਤੁਸੀਂ ਸੁਣ ਚੁੱਕੇ ਹੋਗੇ ਸੰਗਤ ਸਾਹਿਬ ਤੋਂ ਕਿਉਂਕਿ ਜਿਹੜੇ ਇੱਥੇ ਲੰਗਰ ਚਲਾਏ ਜਾਂਦੇ ਹੈਗੇ ਉਹ ਲਗਾਤਾਰ 21 ਸਾਲ ਤੋਂ ਜਿਹੜਾ ਇਹ ਲੰਗਰ ਚੱਲ ਰਿਹਾ ਹੈਗਾ ਸਿਵਲ ਹਸਪਤਾਲ ਦੇ ਜਿਹੜੇ ਮਰੀਜ਼ ਹੈ ਜੋ ਉਹਨਾਂ ਦੇ ਵਾਰਸ ਹੈ ਉਹਨਾਂ ਲਈ ਮਿਰਵੈਗਨ ਜਿਹੜਾ ਸਪਲਾਈ ਹੋ ਰਿਹਾ ਹੈਗਾ ਅਤੇ ਇੱਕ ਤੋਂ ਵੱਡੀ ਗੱਲ ਇਹ ਹੈ ਕਿ ਜਦ ਲੰਗਰ ਤਿਆਰ ਹੁੰਦਾ ਉਦੋਂ ਸਿਰਫ ਵਾਹਿਗੁਰੂ ਦਾ ਨਾਮ ਜਪਿਆ ਜਾਂਦਾ ਹੈਗਾ ਤੇ ਜਿਹੜਾ ਗੁਰਬਾਣੀ ਦਾ ਪ੍ਰਭਾਵ ਹੁੰਦਾ ਹੈਗਾ ਉਹ ਲੰਗਰ ਤੇ ਪਿਆ ਹੁੰਦਾ ਤੇ ਉਸ ਕਰਕੇ ਮਰੀ ਜਿਹੜਾ ਉਹ ਤੰਦਰੁਸਤ ਹੋ ਕੇ ਫੇਰ ਤੋਂ ਹਸਪਤਾਲ ਕੋ ਜਾਂਦਾਗਾ ਕਿਉਂਕਿ ਉਹ ਲੰਗਰ ਹੀ ਸਭ ਇਥੇ ਚਿਕਿਆ ਜਾਂਦਾਗਾ ਸਾਡੇ ਨਾਲ ਸਿੰਘ ਸਾਹਿਬ ਵੀ ਜੁੜੇਗਾ ਉਹਨਾਂ ਨਾਲ ਵੀ ਗੱਲ ਕਰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਬਾਬਾ ਜੀ ਅੱਜ 21 ਸਾਲ ਪੂਰੇ ਹੋ ਗਏ ਜਿਹੜੇ ਇਸ ਲੰਗਰ ਦੀ ਸੇਵਾ ਚੱਲਦੀ ਨੂੰ ਉਸ ਵਾਰ ਕੀ ਕਹਿਣਾ ਚਾਹੂੰਗਾ ਹਾਂਜੀ ਇਸ ਸਤਿਗੁਰਾਂ ਦਾ ਜੀ ਕਾਰਜਾ ਸਤਿਗੁਰੂ ਜਦੋਂ ਸੰਗਤਾਂ ਨੂੰ ਉਦਮ ਬਖਸ਼ ਕਰ ਦਿੰਦਾ ਸੰਗਤ ਦੇ ਵਿੱਚ ਆਪ ਸਤਿਗੁਰੂ ਵਰਸ ਕੇ ਇਹੋ ਜਿਹੇ ਜਿਹੜੇ ਉਦਮ ਹਨ ਉਹ ਸੰਗਤਾਂ ਨੂੰ ਬਖਸ਼ ਕਰਦੇ ਹਨ ਤੇ ਜਿਹਦੇ ਕਰਕੇ ਜਿਹੜਾ ਸੰਗਤਾਂ ਦੇ ਵਿੱਚ ਬੜਾ ਚਾਹ ਉਤਸ਼ਾਹ ਭਾਵਨਾ ਦੇ ਨਾਲ ਜਿਵੇਂ ਤੁਸੀਂ ਲੰਗਰਾਂ ਦੀ ਗੱਲ ਕਰ ਰਹੇ ਹੋ ਕਿਉਂਕਿ ਜਦੋਂ ਬਾਣੀ ਦਾ ਸ਼ਬਦ ਦਾ ਪ੍ਰਭਾਵ ਗੁਰੂ ਕੇ ਲੰਗਰ ਪ੍ਰਸ਼ਾਦੇ ਦੇ ਉੱਪਰ ਪੈਂਦਾ ਹੈ ਲੰਗਰ ਪ੍ਰਸ਼ਾਦਾ ਬਾਣੀ ਦੇ ਨਾਲ ਸਿਮਰਨ ਦੇ ਨਾਲ ਤਿਆਰ ਹੁੰਦਾ ਹੈ ਜਿਸ ਤਰ੍ਹਾਂ ਇੱਕ ਜਿਹੜੀ ਦਵਾਈ ਹੈ ਉਹ ਲਾਜ਼ਮੀ ਹੁੰਦੀ ਹੈ ਉਸੇ ਤਰ੍ਹਾਂ ਜਿਹੜੀ ਗੁਰੂ ਦੇ ਅੱਗੇ ਦੁਆ ਹੈ ਉਹ ਵੀ ਬਾਣੀ ਦੇ ਰੂਪ ਦੇ ਵਿੱਚ ਸਿਮਨ ਦੇ ਰੂਪ ਦੇ ਵਿੱਚ ਉਹ ਦੁਆ ਦਾ ਕੰਮ ਕਰਦੀ ਹੈ ਜੀ ਜਿਵੇਂ ਆਪਣੇ ਪਿੰਨਾਂ ਤੋਂ ਵੀ ਬਹੁਤ ਲੋਕ ਆ ਜਿਹੜੇ ਸੰਗਤਾਂ ਦਾ ਲਗਾਤਾਰ ਜੁੜਦਿਆਂ ਜਾ ਰਹੇ ਆ ਕਿਉਂਕਿ ਉਹਨਾਂ ਨੂੰ ਪਤਾ ਲੱਗਿਆ ਵੀ ਸੇਵਾ ਜਿਹੜੇ ਉਹ ਬਹੁਤ ਵੱਡੇ ਜਿਹੜਾ ਲਾਭਦਾਕਾਰੀ ਹੈਗਾ ਤੇ ਉਸ ਵਾਸਤੇ ਹਰੇਕ ਪਿੰਡ ਆ ਜਿਹੜਾ ਉਹ ਸੇਵਾ ਕਰਨ ਲਈ ਇਸ ਪਾਸੇ ਰੁਝਿਆ ਹੋਇਆ ਹੈਗਾ ਕਿਉਂਕਿ ਪਹਿਲਾਂ ਇਕੱਲਾ ਕੋਟਸ਼ਮੀਰ ਸੀ ਹੁਣ ਹੋਰ ਪਿੰਡ ਵੀ ਜੁੜ ਗਿਆ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਬੈਗਰੂ ਜੀ ਗੱਲ ਇਹ ਹੁੰਦੀ ਹੈ ਕੇ ਸੰਗਤਾਂ ਕੋਲ ਸਾਰੇ ਸਿੱਖਾਂ ਦੇ ਕੋਲ ਗੁਰੂ ਨੇ ਬਹੁਤ ਤਰ੍ਹਾਂ ਦੇ ਖਜ਼ਾਨੇ ਬਖਸ਼ ਕੀਤੇ ਹਨ ਧਨ ਦੇ ਵੀ ਭੰਡਾਰੇ ਹਨ ਪਰ ਸੰਗਤਾਂ ਨੂੰ ਦਸਵੰਦ ਕੱਢਣ ਦੇ ਲਈ ਜਿਹੜੀ ਪ੍ਰੋਪਰ ਜਗ੍ਹਾ ਹੈ ਉਹ ਪ੍ਰਾਪਤ ਨਹੀਂ ਹੁੰਦੀ ਕਈ ਵਾਰ ਕੀ ਹੁੰਦਾ ਹੈ ਸੰਗਤ ਆਪਣੇ ਧਨ ਦੇ ਨਾਲ ਸੇਵਾ ਕਰਦੀਆਂ ਹਨ ਉਹ ਜਿਹੜਾ ਪੈਸਾ ਹੈ ਉਹ ਕਿੱਥੇ ਜਾਂਦਾ ਹੈ ਉਹਦਾ ਪਤਾ ਨਹੀਂ ਲੱਗਦਾ ਤੇ ਇੱਥੇ ਸੰਗਤਾਂ ਦਾ ਵਿਸ਼ਵਾਸ ਹੈ ਸੰਗਤਾਂ ਦੇ ਹੱਥੀ ਕਈ ਤਾਂ ਪਰਿਵਾਰ ਆ ਕੇ ਆਪ ਜਿੰਨਾ ਦੀ ਸੇਵਾ ਹੁੰਦੀ ਹੈ ਉਹ ਆਪ ਲੱਗ ਕੇ ਉਹ ਪ੍ਰਸ਼ਾਦ ਤਿਆਰ ਕਰਵਾਉਂਦੇ ਨੇ ਆਪਣੇ ਹੱਥੀ ਰਸਣ ਲੈ ਕੇ ਆਉਂਦੇ ਹਨ ਆਪ ਸੇਵਾਮਕ ਕਰਉਂਦੇ ਹਨ ਕੋਈ ਬੱਚਿਆਂ ਦੇ ਜਨਮ ਦਿਨ ਤੇ ਫਿਰ ਕੋਈ ਆਪਣੇ ਬਜ਼ੁਰਗਾਂ ਨੂੰ ਯਾਦ ਕਰਦਾ ਹੈ ਜਾਂ ਕੋਈ ਕਿਸੇ ਤਰ੍ਹਾਂ ਦੇ ਵੀ ਖੁਸ਼ੀ ਦਾ ਸਮਾਂ ਹੁੰਦਾ ਹੈ ਸੰਗਤਾਂ ਨੂੰ ਪਤਾ ਹੈ ਕਿ ਇਹ ਜਿਹੜਾ ਸਾਡਾ ਪੈਸਾ ਹੈ ਇਹ ਜਿਹੜਾ ਸਾਡਾ ਤਸਬੰਧ ਹੈ ਇਹ ਬਿਲਕੁਲ ਸਹੀ ਜਗ੍ਹਾ ਤੇ ਸਾਡੇ ਹੱਥਾਂ ਦੇ ਰਾਹੀ ਜਾ ਰਿਹਾ ਹੈ ਤੇ ਲੋੜਵੰਦ ਮਰੀਜ਼ਾਂ ਦੇ ਲਈ ਜਿਨ੍ਹਾਂ ਨੂੰ ਜ਼ਰੂਰਤ ਹੈ ਲਾਜ਼ਮੀ ਹੈ ਕਿ ਉਹਨਾਂ ਦੇ ਮੁਖ ਦੇ ਵਿੱਚ ਇਹ ਸਾਡਾ ਕੱਢਿਆ ਹੋਇਆ ਦਸਬੰਦ ਹੈ ਉਹ ਜਾਵੇਗਾ ਇਸ ਕਰਕੇ ਸੰਗਤਾਂ ਦਾ ਬਹੁਤ ਚਾਹ ਹੈ ਉਤਸ਼ਾਹ ਹੈ ਕਈ ਤੇ ਨਗਰ ਵੱਖੋ ਵੱਖਰੇ ਜਦੋਂ ਅਸੀਂ ਅਰਦਾਸ ਬੇਨਤੀ ਕਰਦੇ ਹਾਂ ਕਿਉਂਕਿ ਅਰਦਾਸ ਬੇਨਤੀ ਗੁਰੂ ਦੇ ਚਰਨਾਂ ਦੇ ਵਿੱਚ ਆਪਾਂ ਜਦੋਂ ਜਿੱਥੇ ਪਰਿਵਾਰ ਦੀ ਕਰਦੇ ਹਾਂ ਉੱਥੇ ਨਾਲ ਜਿਹੜੀਆਂ ਸੰਗਤਾਂ ਸ਼ਖ ਦੀਆਂ ਹਨ ਬਣਾਉਂਦੀਆਂ ਹਨ ਉਹਨਾਂ ਦੇ ਵੀ ਭਲੇ ਦੀ ਅਰਦਾਸ ਹੁੰਦੀ ਹੈ ਇਸ ਕਰਕੇ ਜਿਹੜੀਆਂ ਸੰਗਤਾਂ ਹਨ ਬਹੁਤ ਸਾਰੇ ਨਗਰ ਆਪ ਮਹਾਰੇ ਹੀ ਇਸ ਮਹਾਨ ਸੇਵਾ ਦੇ ਵਿੱਚ ਜੁੜ ਰਹੇ ਹਨ। ਬਾਬਾ ਜੀ ਨੇ ਵੀ ਦੱਸਿਆ ਕਿ ਜਿਹੜੀ ਦਵਾਈ ਹੈਗੀ ਦੁਆ ਦੇ ਨਾਲ ਦੁਆ ਵੀ ਜਿਹੜੀ ਕੰਮ ਕਰਦੀ ਹੈ ਕਿਉਂਕਿ ਇੱਥੇ ਦਵਾਈ ਦਿੱਤੀ ਜਾਂਦੀ ਹੈ ਕਿ ਡਾਕਟਰਾਂ ਵੱਲੋਂ ਦਵਾਈ ਦਿੱਤੀ ਜਾਂਦੀ ਹੈ ਤੇ ਇੱਥੇ ਦਵਾ ਜਿਹੜੀ ਦਿੱਤੀ ਜਾਂਦੀ ਹੈਗੀ ਜਿਹੜੀ ਅਰਦਾਸ ਹੁੰਦੀ ਹੈਗੀ ਉਹ ਦਵਾ ਵੀ ਕੰਮ ਆਉਂਦੀ ਹੈ ਕਿਉਂਕਿ ਪਰਮਾਤਮਾ ਅੱਗੇ ਜਿਹੜੀ ਅਰਦਾਸ ਕੀਤੀ ਜਾਂਦੀ ਹੈ ਉਹ ਕੰਮ ਆਉਂਦੀ ਹੈ। ਸਾਡੇ ਨਾਲ ਜਿਹੜੇ ਸੇਵਾਦਾਰ ਆਗੇ ਜਾਨੀ ਕਿ ਜਿਹੜੇ ਪਿੰਡਾਂ ਦੇ ਲੋਕ ਆਗੇ ਸੇਵਾਦਾਰ ਹੈ ਪਿੰਡਾਂ ਤੋਂ ਰਾਸ਼ਨ ਪਾਣੀ ਇਕੱਠਾ ਕਰਕੇ ਇੱਥੇ ਭੇਜਦੇ ਜਿਵੇਂ ਕਣਕ ਭੇਜਦੇ ਆ। ਉਹ ਸਿੰਘ ਵੀ ਇੱਥੇ ਜਿਹੜੇ ਮੌਜੂਦ ਆਗੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਜੀ ਕਿਹੜਾ ਪਿੰਡ ਆ ਸੋਹਣਿਆ ਮੇਰਾ ਆਪਣਾ ਕੋਰਸ ਸਿੰਘ ਮੈਂ ਕੌਣ ਸੁਣਾਂ ਸੀ ਜੀ ਕਹਿੰਦੇ ਜਿਹੜੇ ਲੰਗਰ ਚੱਲ ਰਿਹਾ 21 ਸਾਲ ਤੋਂ ਇਹਦੇ ਵਿੱਚ ਬਹੁਤ ਵੱਡਾ ਸਹਿਯੋਗ ਆ ਜਿਹੜਾ ਕੋਰਸ ਮੀਰ ਦਾ ਕਣਕ ਭੇਜ ਰਹੇ ਨੇ ਕੀ ਕਹਣੇ ਚਾਹੁੰਦੇ ਸਾਡੇ ਇਸ ਤਰ੍ਹਾਂ ਦੇਖੋ ਇਹ ਜੋ ਅਸੀਂ ਸੇਵਾ ਕਰ ਰਹੇ ਨੇ ਇਹ ਤਾਂ ਪਰਮਾਤਮਾ ਦੀ ਗੁਰੂ ਤੇ ਦੀ ਕਿਰਪਾ ਨਾਲ ਕਰਦੇ ਆ ਇਹ ਜਿਹੜਾ ਲੰਗਰ ਦੀ ਸੀ ਸਟਾਰਟ ਕੀਤਾ ਹੈਗਾ ਇਹ ਇਹ ਬਾਬਾ ਆਤਮਾ ਸਿੰਘ ਜੀ ਜਿਹੜੇ ਉਪਾਰ ਕਿਰਪਾ ਦੇ ਨਾਲ ਸਟਾਰਟ ਕੀਤਾ ਸੀ ਇਨੇ ਸਹਿਯੋਗ ਨਾਲ ਜ਼ਿਲ੍ਹਾ ਪ੍ਰਸ਼ਾਸਨ ਦੇ ਪ੍ਰਧਾਨ ਸੇਵਾਪਾ ਜੀ ਨਾਲ ਮੈਨਾਂ ਸਹਿਯੋਗੀ ਸੀਗਾ ਅਸੀਂ ਤੋਂ 500 ਰੁਪਏ ਤੋਂ ਸਟਾਰਟ ਕੀਤਾ ਸੀ ਜਿੰਨਾਂ ਗਏ ਹੁਣ ਮਰੋ ਜੇ ਨੇਰੇ ਦੇ ਕਿੰ ਚੱਲ ਰਿਹਾ ਹੈਗਾ ਤੇ ਉਸ ਤੋਂ ਬਾਅਦ ਅਸੀਂ ਕੋਰਸ ਅਮੀਰ ਦੀ ਜਿਹੜੀ ਸਾਡੇ ਨਗਰ ਪੰਚਾਇਤ ਹੈਗਾ ਨਗਰ ਪਿੰਡ ਹੈਗਾ ਸਮੁੰਦਰ ਪਿੰਡ ਆਡਾ ਉਹਦੇ ਵਿੱਚ ਮਤਲਬ ਅਸੀਂ ਮਤਲਬ ਹਰ ਰੋਜ਼ ਜਿੰਨੀ ਕਿਸੇ ਦੇ ਮਨ ਦੀ ਸ਼ਰਧਾ ਹੁੰਦੀ ਹੈ ਉੱਥੋਂ ਕਣ ਇਕੱਠੀ ਕਰਦੇ ਹਾਂਗੇ ਹੋਰ ਵੀ ਸਾਡੇ ਕੋਲ ਪਿੰਡ ਆਉਂਦੇ ਹੈਗੇ ਅਸੀਂ ਮਤਲਬ ਈਸੀ ਮਕੀਦਾਸ ਨਗਰ ਨੂੰ ਦੀ ਸੇਵਾ ਕਰਦੇ ਆਂ ਨਾਸਾ ਜਉਦ ਨੇ ਆਰ ਪਤੋਂ ਸਾਨੂੰ ਕਿਦੋਂ ਵੀ ਕੋਈ ਹੁਕਮ ਕਰਨ ਕਿਸੇ ਪੱਕੋ ਸਾਨੂੰ ਹੁਕਮ ਕਰਨਾ ਅਸੀਂ ਉਸ ਹੁਕਮ ਨੂੰ ਸਿਰ ਮੱਥੇ ਮੰਨਦੇ ਆਂ ਆਮ ਨੂੰ ਕੋਈ ਆਪਣੇ ਦਿਨ ਆਉਂਦੇ ਹੈਗੇ ਗੁਰਬਾਂ ਦੇ ਕੋਈ ਸ਼ੀ ਦੇ ਦਿਨ ਆ ਗਿਆ ਕੋਈ ਜਨਮ ਦਿਨ ਆ ਗਿਆ ਜਾਂ ਕੋਈ ਹੋਰ ਆਪਣੇ ਤਿਹਾਰ ਆ ਗਏ ਉਸ ਦਿਨ ਲੰਗਰ ਚੱਲਦੇ ਹੈਗੇ ਇੱਕੋ ਦਿਨ ਸਾਰੇ ਲੰਗਰ ਲਾਏ ਜਾਂਦੇ ਹੈਗੇ ਜੇ ਇਹ ਹੀ ਲੰਗਰ ਪੰਡ ਬਣ ਕੇ ਲਾਏ ਜਾਣਾ ਮਹੀਨਾ 20 ਦਿਨ 10 ਦਿਨ ਜਿੰਨੇ ਦੇ ਨਾਲ ਆਉਣੇ ਵੀ ਹਰ ਇੱਕ ਜਿਹੜਾ ਲੋੜ ਮੰਦਾ ਉਹਦੇ ਮੂੰਹ ਵਿੱਚ ਪੈ ਸਕੇ ਉਹ ਕੀ ਕਹਿਣਾ ਚਾਹੁੰਗਾ ਸਰ ਜੀ ਦੇਖੋ ਜੀ ਇਹ ਤਾਂ ਪਬਲਿਕ ਹੈਗੀ ਦੇਖੋ ਆਪਣੇ ਆਪਣੇ ਇੱਕ ਪਬਲਿਕ ਦੀ ਸੋਚ ਹੈ ਹਰ ਇੱਕ ਦੁਨੀਆ 'ਚ ਮਤਲਬ ਆਪੋ ਦਾ ਵੀ ਹੋਈ ਪਈ ਹੈਗੀ ਜੇ ਆਪਾਂ ਕਿਸੇ ਨੂੰ ਕੋਈ ਰਾਏ ਵੀ ਦੇਣਾ ਵੀ ਤੁਸੀਂ ਇਸ ਤਰ੍ਹਾਂ ਕਰ ਲਓ ਉਹ ਨਹੀਂ ਮੰਨਦੇ ਜੀ ਸਮਝੀ ਉਹ ਰੱਜੇ ਨੂੰ ਰਜਾਉਂਦੇ ਆ ਉਹ ਆਪ ਦੇ ਬੰਦੇ ਜੇ ਲੋਕ ਹੈਗੇ 2 ਰੁਪਏ ਉਹਨਾਂ ਕੋਲ ਲੋਕਾਂ ਕੋਲੇ ਹੁੰਦੇ ਆ 2 ਨੰਬਰ ਦੇ ਕੰਮ ਧੰਦੇ ਨਾਲ ਕੰਮ ਕਰਨ ਵਾਲੇ ਉਹ ਆਪ ਦੀ ਹਫਸ਼ ਬਣਾਉਣ ਵਾਸਤੇ ਇਹ ਲੰਗਰ ਲਾਉਂਦੇ ਜੀ ਮਤਲਬ ਉਹਨਾਂ ਨੂੰ ਸੇਵਾ ਭਾਵਨਾ ਦਾ ਕੋਈ ਮਤਲਬ ਨਹੀਂ ਸੇਵਾ ਭਾਵਨਾ ਦਾ ਆ ਮਤੀ ਦਸ ਨਾਗਰੀ ਤੇ ਕੋਰਸ ਮਿਰਦੀ ਹੈ ਜਿਹੜੀ ਸੇਵਾ ਭਾਵਨਾ ਜੇ ਤਨ ਤੇ ਮਨ ਨਾਲ ਸੇਵਾ ਕਰਦੇਗੇ ਸਾਡੇ ਬੀਬੀਆਂ ਹੈਗੀਆਂ ਮᱟᱞᱚਬ ਇਹੋ ਪਤਾ ਲੱਗਿਆ ਮੱਤੀ ਦੱਸਦਿਆਂ ਕਰਾ ਲੈ ਆ ਗਏ ਉਹਨਾਂ ਨੂੰ ਇੰਨਾ ਚਾ ਚੜਨ ਦਾ ਖੁਸ਼ੀ ਚੜ ਜਾਂਦੀ ਇਹਨਾਂ ਨੂੰ ਮਤਲਬ ਕਣਕ ਦੇ ਗੱਟੇ ਸਾਡੇ ਪਹਿਲਾਂ ਪਰੇ ਮੱਤੀ ਦੱਸਨਾ ਕਰਾ ਲੈ ਸਾਨੂੰ ਮੰਗਣ ਦੀ ਲੋੜ ਨਹੀਂ ਮੇਰੇ ਅਸੀਂ 12:00 ਵਜੇ ਦੋ ਟਾਲੇ ਕਣਕ ਦੇ ਪਰਦੇ ਉਸ ਤੋਂ ਬਾਅਦ ਨਗਰ ਸੇਵਾ ਦੇ ਜਿਹੇ ਪਬਲਿਕ ਜਾਂਦੀ ਹੈ ਉਹ ਵੀ ਸਾਡੇ ਨਗਰ ਸੇਵਾ ਕਰਦਾ ਹੈਗਾ ਮਤਲਬ ਸਾਡੇ ਮੰਨ ਦੇ ਵਿੱਚ ਕੋਈ ਨਹੀਂ ਹੈ ਇੱਥੇ ਮਤਲਬ 21 ਸਾਲਾਂ ਤੋਂ ਕਈ ਪ੍ਰਧਾਨ ਆਏ ਕਈ ਪ੍ਰਧਾਨ ਗਏ ਕਈ ਕਮੇਟੀਆਂ ਕਈ ਕਮਟੀਆਂ ਪਰ ਸਾਡਾ ਨਗਰਪੁਰਾ ਸਾਨੂੰ ਕਿਸੇ ਨਾਲ ਕੋਈ ਤਾਲੁਕਤ ਨਹੀਂ ਨਾ ਸੀ ਇਸ ਕਮੇਟੀ ਵਿੱਚ ਕੋਈ ਮਲਾਂ ਇੰਟਰਫੇਅਰ ਕਰਦੇ ਆਗੇ ਕੋਈ ਪ੍ਰਧਾਨਾ ਜੀ ਸਾਡਾ ਕੋਈ ਪ੍ਰਧਾਨਾ ਕਿਸੇ ਸਿਰ ਮੱਥੇ ਚਾਹਦੇ ਸਿਰ ਮੱਥੇ ਜ ਉਹਨੂੰ ਬਿਠਾ ਕੇ ਆਦੇ ਪਲਕਾਂ ਨਾਲ ਸੀ ਕੋਈ ਸੇਵਾ ਕਰ ਸੱਚੀ ਕਮੇਟੀ ਸ਼ਿਕਾ ਜੀ ਵੀ ਕੀ ਨਾ ਮੇਰਾ ਨਾਮ ਪਰਮਜੀਤ ਸਿੰਘ ਹੈ ਜੀ ਕੀ ਕਹਿਣਾ ਚਾਹੁੰਗੇ ਜਿਵੇਂ 21 ਸਾਲ ਤੋਂ ਲਗਾਤਾਰ ਸੇਵਾ ਕੀਤੀ ਜਾ ਰਹੀ ਹੈ ਤੁਹਾਡੇ ਪਿਤਾ ਅਸੀਂ ਖੁਸ਼ੀ ਪ੍ਰਗਟ ਕਰਨਾ ਚਾਹੁੰਦੇ ਆ ਜੀ ਵੀ 21 ਸਾਲ ਤੋਂ ਲਗਾਤਾਰ ਕੁਰਸ਼ਮੀਰ ਨਕਰ ਦੇ ਸਹਾਇਕ ਨਾਲ ਬੜਾ ਸਲਾਘਾਯੋਗ ਕਦਮ ਹੈ ਇਹ ਵਧੀਆ ਚੱਲ ਰਿਹਾ ਜੀ ਲੋਡ ਬੰਦ ਦੇ ਮੂੰਹ ਚ ਸਾਡੇ ਅਨਾਜ ਆ ਜਿਹੜਾ ਪੈਂਦਾ ਹੈਗਾ ਇਹ ਕੋਈ ਵੀ ਸਾਡਾ ਨਾਲ ਜਿਹੜਾ ਉਹ ਇਕੱਠੀ ਕਰਦੇ ਆ ਕਿਣਕੋ ਵੇਸਟ ਨਹੀਂ ਜਾਂਦੀ ਵਧੀਆ ਕੰਮ ਆਉਂਦੀ ਹੈ ਜੀ ਲੋਕਾਂ ਦੇ ਚਲੋ ਜਿਹੜੇ ਦੁਖਿਆ ਦੀਨ ਦੁਖੀ ਇੱਥੇ ਹਸਪੀਟਲ ਦੇ ਵਿੱਚ ਮਰੀਜ਼ ਬੈਠਿਆ ਜਾਂ ਉਹਨਾਂ ਦੇ ਨਾਲ ਵਾਲੇ ਬੈਠੇ ਆ ਤਾਂ ਉਹਨਾਂ ਨੂੰ ਲੰਗਰ ਚਕਾਇਆ ਜਾਂਦਾ ਜੀ ਇਸ ਕਰਕੇ ਅਸੀਂ ਇਸ ਕਮੇਟੀ ਦਾ ਵੀ ਧੰਨਵਾਦ ਕਰਦੇ ਆ ਤੇ ਨਗਰ ਪਿੰਡ ਪੰਚਾਇਤ ਕੋਟ ਸ਼ਮੀਰ ਦਾ ਵੀ ਧੰਨਵਾਦ ਕਰਦੇ ਆ ਕਿ ਜਿਨ੍ਹਾਂ ਦੇ ਸਹਿਯੋਗ ਨਾਲ ਇਹ ਬਾਦਸਤੂਰ ਜਾਰੀ ਹੈ ਤੇ ਅੱਗੇ ਵੀ ਜਾਰੀ ਰਹੇਗਾ ਜਿਵੇਂ ਰੋੜਾਂ ਤੇ ਹੁਣ ਲੰਗਰ ਲਾਏ ਜਾਂਦੇ ਹੈਗੇ ਕਈ ਵਾਰੀ ਬੱਟੀਆਂ ਬੱਟੀਆਂ ਗੱਟੀਆਂ ਵਾਲੇ ਹੁੰਦੇ ਉਹਨਾਂ ਨੂੰ ਵੀ ੱੱਕੇ ਨਾਲ ਰੋਕ ਕੇ ਖਵਾਉਂਦਾ ਉਹ ਕਈ ਵਾਰੀ ਜਿਹੜਾ ਰੱਜਾ ਹੁੰਦਾ ਕੋਈ ਕਹਾ ਜਾ ਕੇ ਸੱਟ ਵੀ ਹੁੰਦਾ ਜੇ ਆਪਾਂ ੱੱਕੇ ਨਾਲ ਫੜਾ ਲੈਂਦੇ ਉਸ ਬਾਰੇ ਕੀ ਕਹਿਣਾ ਚਾਹੁੰਦਾ ਵੀ ਲੋਡ ਬੰਦ ਦੇ ਮੂੰਹ 'ਚ ਪਬੇ ਹੈ ਉਸ ਉਹਨਾਂ ਵਾਸਤੇ ਲਾਏ ਨੇ ਦੇਖੋ ਜੀ ਸਰਦਾਰ ਜੀ ਅਸੀਂ ਇੱਥੇ ਕੋਈ ਟਿੱਕਾ ਟਿੱਪਣੀ ਤਾਂ ਨਹੀਂ ਕਰਨਾ ਚਾਹੁੰਦੇ ਉਹ ਵੀ ਉਹਨਾਂ ਦੀ ਭਾਵਨਾ ਚਲੋ ਜਿਹੜਾ ਕੋਈ ਲਾਉਂਦੇ ਆ ਪਰ ਜਿਹੜੀ ਚੀਜ਼ ਕੋਈ ਵੇਸਟ ਜਾਂਦੀ ਆ ਜਾਂ ਮਤਲਬ ਕਿ ਫਾਲਤੂ ਰ ਨਹੀਂ ਕਰਨਾ ਚਾਹੀਦਾ ਉਹ ਤੋਂ ਗਰੇਜ ਕਰਨਾ ਚਾਹੀਦਾ ਲੋਡ ਬੰਦ ਨੂੰ ਜਿਵੇਂ ਤੁਸੀਂ ਦੱਸਿਆ ਵੀ ਇੱਕ ਦਿਨ ਚ 50 100 ਲੰਗਰ ਲਾਉਣ ਦਾ ਨਹੀਂ ਫਾਇਦਾ ਇੱਕ ਮਹੀਨੇ ਦੇ ਵਿੱਚ ਉਹ ਬਸ ਦੋ ਤਿੰਨ ਮਾ ਦਿਨ ਚੱਲੀ ਜਾਣ ਤਾਂ ਕਿ ਲੋੜਵੰਦਾਂ ਨੂੰ ਆਪਦੇ ਖਾਣਾ ਪਾਣੀ ਮਿਲਦਾ ਰਹੇ ਸਾਨੂੰ ਧਰਮਸ਼ਾਲਾ ਵਾਸਤੇ ਜਗ੍ਹਾ ਦਿੱਤੀ ਲੰਗਰ ਛਕਾਉਣ ਵਾਸਤੇ ਉਸ ਤੋਂ ਬਾਅਦ ਸਾਨੂੰ ਬਿੱਕਰ ਸਿੰਘ ਦਾ ਮੇਰੇ ਕੋਲ ਕਿਦਾਂ ਫੋਨ ਗਿਆ ਕਹਿੰਦਾ ਭਾਈ ਇਹ ਕਰਕੇ ਆਪ ਨੂੰ ਬਿਸਤਰੇ ਚਾਹੀਦੇ 5-6 ਮੰਜੇ ਬਿਸਤਰੇ ਮੈਂ ਬਿੱਕਰ ਨੂੰ ਹੁਕਮ ਕਰਉ ਸੀ ਕਾ ਭਾਈ ਬੇਨਤੀ ਹੈ ਸਾਨੂੰ 5 ਬਿਸਤਰੇ ਮੈਂ ਕੋਈ ਗੱਲ ਨਹੀਂ ਆਗੇ ਜੀ ਅਸੀਂ ਮਲੇ 20 ਬਿਸਤਰੇ ਦੇ 20 ਮੰਜੇ ਪੇਜੇ ਮਲੇ ਤੇ ਮਲੇ ਸਾਡੀ ਪਿੰਡ ਨੂੰ ਜੋ ਸੇਵਾ ਲਾਉਂਦੇ ਆ ਅਸੀਂ ਸਿਰ ਮੱਥੇ ਉਹ ਸੇਵਾ ਨੂੰ ਕਬੂਲ ਜੇ ਇਹ ਸਾਨੂੰ ਮਤਲਬ 5 ਪੈਸੇ ਦੀ ਜੀ ਕਹਿੰਦੇ ਅਸੀਂ 10 ਪੈਸੇ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ ਜੇ ਸਾਨੂੰ 20 ਪੈਸੇ ਕਹਿੰਦੇ ਅਸੀਂ 40 ਪੈਸੇ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ ਗੁਰੂ ਸਾਹਿਬ ਦੀ ਵੱਡੀ ਦੇਣ ਹੈ ਛੋੜੇ ਸਭ ਤੋਂ ਸੱਚੇ ਪਾਸ਼ੇ ਦੇਣਾਗੇ ਮਤਲਬ ਸਾਨੂੰ ਇਹ ਸੈ ਨਹੀਂ ਅਸੀਂ ਕਿਸੇ ਦੇ ਮੰਗਣ ਵੀ ਵਾਜ ਗਏ ਸਾਨੂੰ ਖਿਆਲ ਤੱਕ ਮੁਰਿਆ ਨਹੀਂ ਹੈ ਨਾ ਸਾਨੂੰ ਕਿਸੇ ਸਾਡੇ ਦੇ ਕਿਸੇ ਕੋਈ ਟਿੱਪਣੀ ਕੀਤੀ ਅੱਜ ਤੁਸੀਂ ਕਿਉਂ ਕੀ ਕਰਦੇ ਹੋਗੇ ਨਾ ਸਾਰੇ ਤੱਕ ਸਵਾਲ ਕਿਤੇ ਨਾ ਸਾਨੂੰ ਤੁਸੀਂ ਪੁੱਛਿਆ ਇੱਥੇ ਸਿੰਘ ਸਾਹਿਬ ਜੀ ਜਿਵੇਂ ਹੁਣ ਕੁਦਰਤੀ ਹਾਲਤਾਂ ਆ ਗਈਆਂ ਸਾਨੂੰ ਤੇ ਬਾਹਰਲੇ ਦੇਸ਼ ਜਿਹੜੇ ਵੱਡੇ ਦੇਸ਼ ਕਹਾਉਂਦੇ ਆ ਉਹਨਾਂ ਦੇ ਵੀ ਹ ਪਰ ਜਿਹੜੇ ਸਿੱਖ ਕੌਮ ਵੱਲੋਂ ਜਾਂ ਪੰਜਾਬੀਆਂ ਵੱਲੋਂ ਲੱਗ ਗਏ ਤੇ ਲੰਗਰ ਲਗਾਤਾਰ ਜਾਰੀ ਸੀ ਉੱਥੇ ਕਿਤੇ ਟੁੱਟਦੇ ਬਾਹਰਲੇ ਦੇਸ਼ਾਂ 'ਚ ਵੀ ਇੰਨੇ ਲੰਗਰ ਹਾਤੇ ਕੀ ਕਰਾਂਗੇ ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਜੰਦੀ ਆ ਪਾਰਕਰ ਪਾ ਜੀ ਇੱਥੇ ਵੀ ਆਪਣੇ ਕਰੋਨਾ ਆਇਆ ਸੀ ਕਰੋਨੇ ਦੇ ਵਿੱਚ ਵੀ ਇਹ ਕੰਟੀਨਿਊਸ ਲੰਗਰ ਰਿਹਾ ਹੈ ਬੀਸੀ ਸਾਹਿਬ ਵੱਲੋਂ ਐਸਐਸਪੀ ਸਾਹਿਬ ਵੱਲੋਂ ਸਾਨੂੰ ਸਪੈਸ਼ਲ ਪਾਸ ਦੇ ਕੇ ਇੱਥੇ ਵੀ ਸ਼ੁਰੂ ਕੀਤਾ ਗਿਆ ਜਿਵੇਂ ਤੁਸੀਂ ਹੜਾਂ ਦੀ ਗੱਲ ਕੀਤੀ ਹੈ ਹੜਾ ਆਏ ਸੀ ਇਸੇ ਗੁਰਦੁਆਰਾ ਸਾਹਿਬ ਵੱਲੋਂ ਇੱਕ ਪਿੰਡ ਲਿਆ ਸੀਗਾ ਅਸੀਂ ਗੋਦ ਦੇ ਵਿੱਚ ਉੱਥੇ ਅਸੀਂ ਚਾਰ ਵਾਰੀ ਜਾ ਕੇ ਜੇ ਗੱਟਿਆਂ ਦੀ ਜਰੂਰਤ ਸੀ ਉਹਨਾਂ ਨੂੰ ਬੰਨ ਮਾਰਨ ਵਾਸਤੇ ਉਹ ਵੀ ਮਾਰਿਆ ਬੰਨ ਤੇ ਅਸੀਂ ਬਿਲਕੁਲ 120 ਪ੍ਰਵਾਗ ਪਿੰਡ ਦੇ ਇੱਕ ਪਿੰਡ ਨੂੰ 120 ਪੈਕੇਜ ਉੱਥੇ ਦੇ ਕੇ ਆਇਆ ਸੀ ਉਹਨਾਂ ਦੇ ਘਰਾਂ ਵਾਸਤੇ ਜਿਵੇਂ ਹੋਰ ਸੂਬਿਆਂ ਵਿੱਚ ਕਈ ਵਾਰੀ ਕੋਈ ਆਫਤ ਆ ਜਾਂਦੀ ਹੈ ਤੇ ਉੱਥੇ ਜਿਹੜਾ ਰਾਸ਼ਨ ਪਾਣੀ ਵੀ ਹੋ ਜਾਂਦਾ ਉਹ ਵੀ 10-10 ਗੁਣੇ ਮਹਿੰਗਾ ਕਰ ਦਿੰਦਾ ਜੀ ਪਰ ਪੰਜਾਬੀ ਇਹ ਹੈਗੇ ਜਿਹੜੀ ਕੋਈ ਵੀ ਚੀਜ਼ ਹੋਵੇ ਵੱਡੀ ਤੋਂ ਵੱਡੀ ਚੀਜ਼ ਉੱਥੇ ਜਾ ਕੇ ਫਿਰ ਹੀ ਦਿੰਦੇ ਬਿਲਕੁਲ ਬਿਲਕੁਲ ਇਹ ਹੈਗਾ ਜੀ ਇਹ ਪਿੱਛੇ ਜੇ ਮੇਰੇ ਖਿਆਲ ਆ ਵੀ 10-12 ਸਾਲ ਹੋ ਗਏ ਅਰਨਾਚਲ ਆਪਣਾ ਇੱਥੇ ਫੇਮਪੁਰ ਸਾਹਿਬ ਏਰੀਆ 'ਚ ਵੀ ਆਇਆ ਸੀਗਾ ਸ਼ਾਇਦ ਤੁਹਾਨੂੰ ਪਤਾ ਹੋਊਗਾ ਉੱਥੇ ਪਾਣੀ ਦੀ ਬੋਤਲ ਵਾਕਈ 2.500 ਰੁਪਏ ਦੀ ਸੀ ਪਰ ਇੱਥੋਂ ਸੰਗਤਾਂ ਗਈਆਂ ਸੀ ਆਪਣੇ ਬਿਕਰਮ ਸਿੰਘ ਜੀ ਗਏ ਸੀਗੇ ਪਾਰਟੀ ਲੈ ਕੇ ਤੇ ਉੱਥੇ ਬਿਲਕੁਲ ਲੰਗਰ ਵੰਡ ਕੇ ਆਏ ਸੀ